ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ gurmeethathur। ਤੇ ਦੋਸਤੋ, ਅ, ਤੁਸੀਂ ਵੀ ਵੱਖ-ਵੱਖ ਮੇਲਿਆਂ ਤੇ ਜਾਂਦੇ ਹੋਵੋਗੇ, ਅ, ਵੱਖ-ਵੱਖ ਅ, ਖੇਡ ਮੇਲੇ ਹੁੰਦੇ ਆ, ਅ, ਵੱਖ-ਵੱਖ ਤਰ੍ਹਾਂ ਦੇ ਮੇਲੇ, ਜਿਵੇਂ ਮੁਕਤਸਰ ਮਾਘੀ ਦਾ ਮੇਲਾ ਹੋ ਗਿਆ, ਤਖਤੂਪੁਰਾ ਸਾਹਿਬ ਦਾ ਜਿਹੜਾ ਮਾਘੀ ਦਾ ਮੇਲਾ ਉਹ ਬੜਾ ਮਸ਼ਹੂਰ ਆ। ਤੇ ਅੱਜ ਆਪਾਂ ਵੀ ਪਹੁੰਚੇ ਹੋਏ ਆ, ਹਰ ਸਾਲ ਪਹੁੰਚਦੇ ਆ, ਲਗਭਗ ਜਿਹੜੇ ਵੀ ਇਹ ਵੀਡੀਓ ਦੇਖਦੇ ਆ ਏਰੀਏ ਦੇ ਸਾਰੇ ਲੋਕ ਹੀ ਪਹੁੰਚਦੇ ਨੇ। ਹਰ ਵਾਰ ਮੇਲੇ ਤੇ ਆਉਂਦੇ ਆ, ਬਸ ਸ਼ੋਰ ਸ਼ਰਾਬਾ ਸੁਣ ਕੇ, ਰੌਲਾ ਰੱਪਾ ਸੁਣ ਕੇ, ਕਾਨਫਰੰਸਾਂ ਕਾਨਫਰੰਸਾਂ ਦੇ ਵਿੱਚੋਂ ਅ, ਭਾਸ਼ਣ ਸੁਣ ਕੇ ਜਾਂ ਫਿਰ ਬੱਚਿਆਂ ਲਈ ਖੇਡਾਂ ਖਿਡੌਣੇ ਲੈ ਕੇ ਖਾ ਪੀ ਕੇ ਵਾਪਸ ਚਲੇ ਜਾਂਦੇ ਆ। ਪਰ ਇਸ ਵਾਰ ਜਦੋਂ ਅਸੀਂ ਮੇਲੇ ਤੇ ਪਹੁੰਚੇ ਆ ਤਾਂ ਬਿਲਕੁਲ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਆ। ਅ, ਮੇਲੇ ਦੇ ਵਿੱਚ ਇੱਕ ਪੁਸਤਕ ਮੇਲਾ ਪਹਿਲੀ ਵਾਰ ਹੋਇਆ ਤੇ ਮੇਰੇ ਨਾਲ ਖੜੇ ਨੇ ਵਰਿੰਦਰ ਦੀਵਾਨਾ ਜੀ। ਆਪਾਂ ਇਹ ਸਾਰੀ ਗੱਲਬਾਤ ਵੀਰ ਨਾਲ ਕਰਾਂਗੇ ਵੀ ਇਹ ਕਿੱਥੋਂ ਇਹਨਾਂ ਕੋਲ ਆਈਡੀਆ ਆਇਆ, ਕਿਵੇਂ ਇਹ ਸਾਰਾ ਪੋਸੀਬਲ ਹੋਇਆ, ਕਿਹਦਾ ਕਿਹਦਾ ਸਹਿਯੋਗ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਅ, ਵਰਿੰਦਰ ਵੀਰੇ, ਜਿਵੇਂ ਮੈਂ ਦੱਸਿਆ ਹੁਣੇ ਕਿ ਪਹਿਲੀ ਵਾਰ ਮੈਂ ਵੇਖ ਰਿਹਾ ਵੀ ਕਿਸੇ ਇਸ ਤਰ੍ਹਾਂ ਦੇ ਮੇਲੇ ਦੇ ਵਿੱਚ ਅ, ਪੁਸਤਕ ਮੇਲਾ ਲੱਗਿਆ ਹੋਵੇ, ਹਨਾ? ਇਹ ਕਿੱਥੋਂ ਆਈਡੀਆ ਆਇਆ ਵੀਰੇ ਇਹ?
ਇਹ ਅਸਲ ਦੇ ਵਿੱਚ ਨਾ ਬਾਈ ਇੱਥੇ ਸਟਾਲ ਤਾਂ ਲੱਗਦੀ ਆ, ਯਾਨੀ ਕਿ ਇੱਕ ਦੋ ਟੇਬਲਾਂ ਤੇ ਕਿਤਾਬਾਂ ਰੱਖ ਕੇ ਛੋਟੀ ਸਟਾਲ ਹੁੰਦੀ ਆ, ਤੇ ਉਹਦਾ ਇਹ ਪ੍ਰਚਾਰ ਪ੍ਰਸਾਰ ਵੀ ਨਹੀਂ ਹੁੰਦਾ ਜੇ ਆਪਾਂ ਕਹੀਏ ਕਿਤੇ ਵੀ ਸੋਸ਼ਲ ਮੀਡੀਆ ਤੇ ਜਾਂ ਆਸੇ-ਪਾਸੇ ਨਹੀਂ ਪਤਾ ਹੁੰਦਾ, ਤੇ ਉੱਥੇ ਉਨੇ ਕੁ ਬੰਦੇ ਹੀ ਆਉਂਦੇ ਆ ਜਿੰਨੇ ਕੁ ਨੂੰ ਹੁੰਦਾ ਵੀ ਯਾਰ ਉੱਥੇ ਸਟਾਲ ਹੁੰਦੀ ਆ, ਉੱਥੇ ਆ ਜਾਂਦੇ ਆ, ਬਿਲਕੁਲ ਜੀ।
ਜੀ। ਹਾਂ, ਛੋਟਾ ਹੁੰਦਾ, ਹਾਂ ਹਾਂ, ਨਹੀਂ ਹੁੰਦਾ। ਹਾਂਜੀ, ਬਿਲਕੁਲ। ਜਾਂ ਨਿਗਾਹ ਪੈ ਗਈ ਕਿਸੇ ਦੀ ਬਸ। ਜੀ
ਇਹ ਆਪਾਂ ਖੜੇ ਆ ਸ਼ਹੀਦ ਸਾਧੂ ਸਿੰਘ ਤਖਤੂਪੁਰਾ ਦੀ ਯਾਦਗਾਰ ਦੇ ਉੱਪਰ ਖੜੇ ਆ।
ਜੀ ਜੀ
ਤਾਂ ਅਸੀਂ ਸ਼ੁਰੂਆਤ ਦੇ ਵਿੱਚ ਇਹ ਹੋਇਆ ਵੀ ਹਰ ਵਾਰ ਥੋੜ੍ਹਾ ਜਿਹਾ ਸੋਚਦੇ ਆ, ਕਈ ਵਾਰੀ ਉਪਰਾਲਾ ਨਹੀਂ ਚੜ੍ਹਦਾ, ਕੰਮਾਂ ਧੰਦਿਆਂ 'ਚ ਹੁੰਦੇ ਆ ਹੋਰਾਂ 'ਚ।
ਜੀ।
ਤਾਂ ਇਸ ਵਾਰ ਹੋਇਆ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਵਧੀਆ ਢੰਗ ਦੇ ਨਾਲ ਕਰੀਏ, ਜ਼ਿਆਦਾ ਗਿਣਤੀ ਦੇ ਵਿੱਚ ਆਪਣੇ ਕੋਲੇ ਪ੍ਰਕਾਸ਼ਕ ਪੁਸਤਕ ਵਿਕਰੇਤਾ ਆਉਣ, ਸਟਾਲਾਂ ਲੱਗਣ ਤੇ ਉਹਦਾ ਪ੍ਰਚਾਰ ਪ੍ਰਸਾਰ ਵੀ ਹੋਵੇ। ਇਹ ਵੀ ਅਸੀਂ, ਹਾਂਜੀ, ਤੇ ਇਹਦਾ ਫਿਰ ਪੰਜ ਛੇ ਦਿਨ ਪਹਿਲਾਂ ਮਤਲਬ ਅਸੀਂ ਫਾਈਨਲ ਰੂਪ ਹੋਇਆ ਤੇ ਜਿਹਦੇ ਪੋਸਟਰ ਬਣਾ ਕੇ ਸੋਸ਼ਲ ਮੀਡੀਆ ਤੇ ਫਲੈਕਸ ਆ ਜਿਹੜੇ ਵੱਖ-ਵੱਖ ਥਾਵਾਂ ਤੇ ਮੇਲੇ ਦੇ ਵਿੱਚ ਲਾਏ, ਪਤਾ ਲੱਗੇ ਪ੍ਰੋਮੀਨੈਂਟ ਲੋਕੇਸ਼ਨਸ ਦੇ ਉੱਪਰ, ਤੇ ਜਿਹਦੇ ਨਾਲ ਇਹਦਾ ਪ੍ਰਚਾਰ ਪ੍ਰਸਾਰ ਇਲਾਕੇ ਦੇ ਜਿਹੜੇ ਪਾਠਕ ਹੁੰਦੇ ਨੇ, ਇਲਾਕੇ ਦੇ ਜਿਹੜੇ ਪੱਤਰਕਾਰ ਨੇ ਵੀਰ, ਜਿਹੜੇ ਰੰਗਕਰਮੀ ਨੇ, ਲੇਖਕ ਨੇ, ਉਹਨਾਂ ਸਾਰਿਆਂ ਤੱਕ ਇਹ ਮੈਸੇਜ ਪਹੁੰਚਾਇਆ ਵੀ ਇਹ ਮੈਸੇਜ ਨੂੰ ਤੁਸੀਂ ਅੱਗੇ ਸ਼ੇਅਰ ਕਰੋ, ਸਾਂਝਾ ਕਰੋ।
ਤੁਸੀਂ ਪਹਿਲਾਂ ਤੋਂ ਹੀ ਪਲਾਨ ਕਰ ਲਿਆ ਸੀ? ਜੀ ਜੀ। ਜੀ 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 ਜੀ
ਤਾਂ ਉਹਨਾਂ ਨੇ ਵੀਡੀਓ ਦੀ ਫਾਰਮ ਦੇ ਵਿੱਚ ਲੋਕਾਂ ਨੂੰ ਇਨਵਾਈਟ ਕੀਤਾ ਵੀ ਤੁਸੀਂ ਇੱਥੇ ਆਓ। ਜਦੋਂ ਇੱਥੇ ਆ ਰਹੇ ਆ ਤਾਂ ਉਹਨਾਂ ਨੇ ਫਿਰ ਫੋਟੋਆਂ ਪਾ ਕੇ ਇਨਵਾਈਟ ਕੀਤਾ।
ਜੀ।
ਤਾਂ ਇਹ ਜਾਣੀ ਕਿ ਮੇਲਾ ਜਿਹੜਾ ਫਿਰ ਸਫਲਤਾ ਵੱਲ ਨੂੰ ਵਧਣ ਲੱਗਿਆ।
ਇਹ ਇਹ ਤਾਂ ਹੋ ਗਿਆ ਵੀ ਆਪਾਂ ਵੀਰੇ ਮੇਲੇ ਦੀ ਸ਼ੁਰੂਆਤ ਬਾਰੇ ਕਿਵੇਂ ਸੋਚਿਆ ਤੇ ਕਿਵੇਂ ਲੋਕਾਂ ਤੱਕ ਇਹ ਜਿਹੜਾ ਮੈਸੇਜ ਹੈ ਪਹੁੰਚਾਇਆ, ਹਨਾ? ਤੇ ਹੁਣ ਜਿਹੜਾ ਇਸ ਵਕਤ ਆਪਾਂ ਜਿੱਥੇ ਖੜੇ ਆ, ਇਹ 'ਚ ਸਹਿਯੋਗ ਕਿਹਦਾ ਕਿਹਦਾ ਸਹਿਯੋਗ ਆ ਮਤਲਬ?
ਹਾਂਜੀ, ਸਹਿਯੋਗ ਤਾਂ ਬਈ ਜਿਹੜਾ ਅੰਦਰ ਆ ਗਿਆ ਤੇ ਪੁਸਤਕਾਂ ਦੇਖਣ ਲੱਗ ਗਿਆ ਉਹ ਸਾਡਾ ਸਹਿਯੋਗੀ ਹੋਈ ਆ।
ਜੀ ਜੀ
ਫਿਰ ਫਿਰ ਵੀ ਇਸ ਨੂੰ ਸ਼ੁਰੂਆਤ ਕਰਨ ਦੇ ਵਿੱਚ ਅਸੀਂ ਕਹੀਏ ਤਾਂ ਡਾਕਟਰ ਹਰਗੁਰ ਪ੍ਰਤਾਪ ਸਿੰਘ ਜੀ ਨਿਹਾਲ ਸਿੰਘ ਵਾਲਾ ਦੀਪ ਹਸਪਤਾਲ ਵਾਲੇ, ਉਹਨਾਂ ਨੇ ਸਾਨੂੰ ਪੂਰਾ ਸਹਿਯੋਗ ਹੱਲਾਸ਼ੇਰੀ ਦਿੱਤੀ।
ਜੀ।
ਹਰ ਰੋਜ਼ ਇੱਥੇ ਆਉਂਦੇ ਨੇ, ਕੁਝ ਬੰਦਿਆਂ ਨੇ ਬਾਹਰੋਂ ਰਹਿਣਾ ਹੁੰਦਾ, ਉਹਨਾਂ ਕੋਲ ਰਹਿੰਦੇ ਨੇ।
ਹਾਂਜੀ। ਜੀ।
ਤਾਂ ਨਾਲ ਹੀ ਸਾਡੇ ਮਾਲਵਾ ਟੈਂਟ ਹਾਊਸ ਨਿਹਾਲ ਸਿੰਘ ਵਾਲਾ ਸ਼ਮਸ਼ੇਰ ਸ਼ੇਰੇ ਹੁਣੀ ਬਾਈ ਆਪ ਵੀ ਉਹ ਉਹਨਾਂ ਦੇ ਮੈਡਮ ਨਵਕਿਰਨ ਸਾਹਿਤ ਦੇ ਨਾਲ ਜੁੜੇ ਹੋਏ ਨੇ, ਤੇ ਉਹਨਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ।
ਜੀ। ਹਾਂਜੀ।
ਤੇ ਜਿਹੜੇ ਵੀ ਪੱਤਰਕਾਰ ਭਰਾ ਨੇ, ਯੂਟਿਊਬਰ ਨੇ, ਤਾਂ ਉਹਨਾਂ ਨੇ ਵੀ ਇਹਦਾ ਪ੍ਰਚਾਰ ਪ੍ਰਸਾਰ ਕੀਤਾ ਪੂਰਾ।
ਜੀ।
ਖੁਸ਼ਵੰਤ ਬਰਗਾੜੀ ਜੀ ਆ, ਤੇ ਇਸ ਤਰ੍ਹਾਂ ਦੇ ਪੂਰੇ ਪੰਜਾਬ ਦੇ ਜਿਹੜੇ ਬੰਦੇ ਆ ਹੱਲਾਸ਼ੇਰੀ ਦਿੰਦੇ ਆ, ਜਿਹੜੇ ਸਾਹਿਤਕਾਰ ਨੇ ਚੰਗੇ, ਸਮਾਜ ਨੂੰ ਚੰਗਾ ਬਣਾਉਣਾ ਚਾਹੁੰਦੇ ਆ, ਲੇਖਕ ਆ, ਲੇਖਕ ਇੱਥੇ ਹਾਜ਼ਰੀ ਭਰ ਕੇ ਗਏ ਨੇ, ਮੈਗਜ਼ੀਨ ਕੱਢਦੇ ਨੇ ਤਾਸਮਾਨ, ਉਹ ਸਾਡੇ ਕੋਲ ਆਏ ਨੇ।
ਜੀ। ਜੀ। ਜੀ।
ਤੇ ਜਿਵੇਂ ਕਿ ਘਮੱਕੜਨਾਮਾ ਮੈਗਜ਼ੀਨ ਆ, ਤੇ ਉਹਨਾਂ ਨੇ ਮਤਲਬ ਐਪਰੀਸ਼ੀਏਟ ਕੀਤਾ, ਸਾਰਿਆਂ ਨੇ ਐਪਰੀਸ਼ੀਏਟ ਕੀਤਾ ਤੇ ਸਾਰਿਆਂ ਦਾ ਸਹਿਯੋਗ ਆ।
ਜੀ। ਜੀ।
ਕਿਸੇ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੁੰਦਾ, ਕਿਸੇ ਦਾ ਕਿਸ ਤਰ੍ਹਾਂ ਦਾ, ਜਿਵੇਂ ਤੁਸੀਂ ਗੱਲਬਾਤ ਕਰ ਰਹੇ ਹੋ ਤਾਂ ਇਹ ਵੀ ਇੱਕ ਸਹਿਯੋਗ ਆ।
ਜੀ। ਜੀ ਬਿਲਕੁਲ। ਜਿਵੇਂ ਤੁਸੀਂ ਸਾਨੂੰ ਇੱਕ ਫੋਨ ਕਾਲ ਤੇ ਪਹਿਲਾਂ ਇੱਕ ਮੈਸੇਜ ਦੇਤਾ ਸੀਗਾ, ਅਸੀਂ ਕੋਸ਼ਿਸ਼ ਕੀਤੀ ਆਪਣੇ ਵੱਲੋਂ ਵੀ ਅਸੀਂ ਵੀ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਈਏ, ਅਸੀਂ ਇੱਕ ਵੀਡੀਓ ਫਾਰਮ 'ਚ ਭੇਜਿਆ ਸੀਗਾ।
ਬਿਲਕੁਲ ਬਾਈ, ਬਿਲਕੁਲ, ਹਾਂਜੀ ਹਾਂਜੀ।
ਤੇ ਵੀਰੇ ਜਿਵੇਂ ਤੁਸੀਂ ਇਹ ਕਿਤਾਬਾਂ ਨੇ ਜਿਹੜੇ ਟੇਬਲ ਲਾਏ ਹੋਏ ਨੇ, ਕਿੰਨੀ ਕੁ ਗਿਣਤੀ 'ਚ ਕਿਤਾਬਾਂ ਨੇ ਜਿਹੜੀ ਤੁਸੀਂ ਲੈ ਕੇ ਆਏ ਹੋ ਇੱਥੇ?
ਇਹ ਹਜ਼ਾਰਾਂ ਦੀ ਗਿਣਤੀ 'ਚ ਕਿਤਾਬਾਂ ਨੇ, ਯਾਨੀ ਕਿ ਇਹਨਾਂ ਦੀ ਐਂ ਗਿਣਤੀ ਨਹੀਂ ਆਪਾਂ ਕਹਿ ਸਕਦੇ ਵੀ ਦਸ ਹਜ਼ਾਰ ਕਿਤਾਬ ਹੋਊਗੀ, ਦਸ ਹਜ਼ਾਰ ਤੋਂ ਵੱਧ ਹੋਊਗੀ।
ਗਿਣਤੀ ਨਹੀਂ ਹੈ।
ਤੇ ਕੁਝ ਕਿਤਾਬਾਂ ਥੱਲੇ ਰੱਖੀਆਂ ਹੁੰਦੀਆਂ ਨੇ ਕਿਉਂਕਿ ਜਿਹੜੀਆਂ ਡਬਲ ਕਾਪੀਆਂ ਹੁੰਦੀਆਂ ਨੇ, ਤੇ ਬਹੁਤ ਗਿਣਤੀ ਦੇ ਵਿੱਚ, ਵੱਡੀ ਗਿਣਤੀ 'ਚ ਕਿਤਾਬਾਂ ਨੇ ਜੇ ਆਪਾਂ ਕਹੀਏ।
ਜੀ। ਜੀ।
ਇਹ ਤੋਂ ਬਿਨਾਂ ਪੋਸਟਰ ਨੇ, ਜਿਵੇਂ ਤੁਸੀਂ ਉੱਪਰ ਦੇਖ ਰਹੇ ਹੋ, ਤਾਂ ਘਰਾਂ ਦੇ ਵਿੱਚ ਕਿਤਾਬ ਦਾ ਮੈਸੇਜ ਲੈ ਕੇ ਜਾਣ, ਜਿਵੇਂ ਮੈਂ ਤੇ ਨਾਨਕ ਸੁਖਪਾਲ ਦੀ ਕਵਿਤਾ ਕੀ ਬਹੁਤ ਕਮਾਲ ਦਾ ਲਿਖਦੇ ਨੇ, ਉਹਨਾਂ ਦੀ ਕਿਤਾਬਾਂ ਆਊਟ ਆਫ ਪ੍ਰਿੰਟ ਆ, ਇੱਕ ਚੋਣਵੀਂ ਕਵਿਤਾ ਛਪੀ ਆ।
ਜੀ। ਹਾਂਜੀ। ਜੀ। ਜੀ।
ਤੇ ਭਗਤ ਸਿੰਘ ਦਾ ਪੋਸਟਰ ਆ ਜਿਹੜਾ ਹੱਥ ਦੇ ਵਿੱਚ ਕਿਤਾਬ ਫੜੀ ਹੋਈ ਆ ਉਹਨਾਂ ਦੀ, ਗੁਰਪ੍ਰੀਤ ਆਰਟਿਸਟ ਦੇ ਦੋਨੋਂ ਹੀ ਚਿੱਤਰ ਉਹਨਾਂ ਦੇ ਬਣਾਏ ਹੋਏ ਨੇ।
ਜੀ। ਜੀ।
ਤੇ ਵੱਖ-ਵੱਖ ਪੋਜ਼ ਨੇ, ਜਿਵੇਂ ਪਾਕਿਸਤਾਨੀ ਅਦੀਬ ਆ ਸਾਬਰ ਅਲੀ ਸਾਬਰ, ਤਾਂ ਬਹੁਤ ਜ਼ਿਆਦਾ ਸੁਣੇ ਜਾਂਦੇ ਨੇ।
ਜੀ। ਜੀ।
ਸੰਤ ਰਾਮ ਉਦਾਸੀ ਜੀ ਆ, ਆਪਾਂ ਕਹੀਏ ਆਪਣੇ ਸੋਹਣ ਸਿੰਘ ਭਕਨਾ ਜੀ ਦੀ ਕੋਟੇਸ਼ਨ ਆ, ਭਗਤ ਸਿੰਘ ਹੋ ਗਏ ਤੇ ਕਰਤਾਰ ਸਿੰਘ ਸਰਾਭਾ ਹੋ ਗਏ।
ਜੀ। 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 ਜੀ।
ਇਸ ਤਰ੍ਹਾਂ ਸਾਰੇ ਆਪਣੇ ਇਲਾਕੇ ਦੇ ਜਿਹੜੇ ਹੈਗੇ ਨੇ, ਓਮ ਪ੍ਰਕਾਸ਼ ਗਾਸੋ ਜੀ, ਇਹਨਾਂ ਦੇ ਪੋਸਟਰ ਨੇ।
ਜੀ।
ਤਾਂ ਕਿਤਾਬਾਂ ਦੇ ਵਿੱਚ ਵੀ ਬਹੁਤ ਵੈਰਾਈਟੀ ਆ ਆਪਣੇ ਕੋਲੇ, ਵੱਖ-ਵੱਖ ਤਰ੍ਹਾਂ ਦੀਆਂ ਕਿਤਾਬਾਂ, ਵੱਖ-ਵੱਖ ਵਿਧਾਵਾਂ ਦੀਆਂ ਕਿਤਾਬਾਂ ਨੇ, ਤੇ ਜਿਹਦੇ ਵਿੱਚ ਕੋਈ ਵੀ ਆਪਣੇ ਕੋਲੇ ਪਾਠਕ ਆਉਂਦਾ ਤਾਂ ਉਹ ਨਿਰਾਸ਼ ਹੋ ਕੇ ਨਹੀਂ ਜਾਂਦਾ, ਤੇ ਕੋਈ ਨਾ ਕੋਈ ਆਪਾਂ ਉਹਨੂੰ ਕਿਤਾਬ, ਬੱਚਿਆਂ ਵਾਲੀਆਂ ਕਿਤਾਬਾਂ ਦਾ ਅਲੱਗ ਸੈਕਸ਼ਨ ਬਣਾਇਆ ਹੋਇਆ ਆਪਾਂ ਉਧਰ ਬੱਚਿਆਂ ਦੇ ਲਈ ਕਿਤਾਬਾਂ ਨੇ, ਕਿ ਮੇਲੇ ਦੇ ਵਿੱਚ ਬੱਚੇ ਆਉਂਦੇ ਨੇ ਤਾਂ ਉਹਨਾਂ ਦਾ ਬੱਚਿਆਂ ਦਾ ਸਾਹਿਤ ਨਾਲ ਜੁੜਨਾ ਬਹੁਤ ਜ਼ਰੂਰੀ ਆ।
ਜੀ। ਹਾਂ। ਜੀ।
ਮੈਂ ਕਹੂੰਗਾ ਬਹੁਤ ਘੱਟ ਸਾਹਿਤ ਆ ਰਿਹਾ ਵੀ ਪੰਜਾਬੀ ਲੇਖਕ ਆ ਜਿਹੜੇ ਉਹ ਬਾਲ ਸਾਹਿਤ ਬਹੁਤ ਘੱਟ ਲਿਖ ਰਹੇ ਨੇ।
ਬਿਲਕੁਲ। ਮੈਂ ਇਹ ਪੁੱਛਣਾ ਚਾਹੁੰਦਾ ਸੀ ਵੀ ਤੁਸੀਂ ਨਾ ਜਿਵੇਂ ਕਿਤਾਬਾਂ ਦੀ ਕੋਈ ਖਾਸ ਚੋਣ ਕੀਤੀ ਹੋਈ ਆ ਮੇਲੇ ਨੂੰ ਦੇਖ ਕੇ, ਵੀ ਇੱਕ ਤਾਂ ਆਪਾਂ ਦੇਖਿਆ ਵੀ ਲਾਇਬ੍ਰੇਰੀ ਬੰਦੇ ਆਉਂਦੇ ਆ ਹਨਾ, ਉਹ ਸਾਰੀ ਕਿਤਾਬ ਪਈ ਹੁੰਦੀ ਉੱਥੇ, ਹੁਣ ਸਾਰੀ ਕਿਤਾਬ ਤਾਂ ਇੱਥੇ ਆਈ ਨਹੀਂ ਗੀ।
ਹੂੰ ਹੂੰ ਹਾਂ ਹਾਂ ਹੂੰ ਹੂੰ
ਤੁਸੀਂ ਮਤਲਬ ਕਿਹੋ ਜਿਹੀ ਕਿਤਾਬ ਉੱਥੇ ਛੱਡ ਕੇ ਆਏ ਹੋ ਜਾਂ ਸੋਚ ਕੇ ਕਿਤਾਬਾਂ ਲੈ ਕੇ ਆਏ ਹੋ ਜਾਂ ਵੈਸੇ ਬਲਕ 'ਚ ਕਿਤਾਬਾਂ ਲੈ ਕੇ ਆਏ ਹੋ, ਕਿਵੇਂ?
ਹੂੰ ਨਹੀਂ, ਇਸ ਤਰ੍ਹਾਂ ਨਹੀਂ, ਸਾਡੇ ਕੋਲੇ ਸਾਰੇ ਤਰ੍ਹਾਂ ਦੀਆਂ ਕਿਤਾਬਾਂ ਹੁੰਦੀਆਂ ਨੇ।
ਤੇ ਵੀ ਆਪਾਂ ਕੋਈ ਆਮ ਜੀਆਂ ਕਿਤਾਬਾਂ ਵੀ ਆਹ ਮੇਲੇ ਵਾਲਿਆਂ ਨੂੰ ਆਹ ਹੀ ਦੇ ਦਈਏ, ਹਨਾ?
ਜੀ।
ਨਹੀਂ, ਆਪਾਂ ਉਹਨਾਂ ਨੂੰ ਚੰਗੀਆਂ ਕਿਤਾਬਾਂ ਦੇਣੀਆਂ ਉਹਨਾਂ ਨੂੰ ਕਹਿ ਕੇ। ਜਿਵੇਂ ਕਈ ਵਾਰ ਸੋਸ਼ਲ ਮੀਡੀਆ ਤੇ ਕੋਈ ਕਿਤਾਬ ਦਾ ਚਰਚਾ ਹੀ ਹੁੰਦਾ ਵੀ ਆਹੀ ਲੈਣੀ ਆ, ਹਨਾ, ਤਾਂ ਉਹ ਸਾਡੇ ਕੋਲੇ ਕਈ ਵਾਰ ਉਹ ਕਿਤਾਬਾਂ ਹੈ ਹੀ ਨਹੀਂ ਗੀਆਂ।
ਚਰਚਾ ਹਾਂਜੀ ਹਾਂ। ਜੀ।
ਅਸੀਂ ਕਹਿੰਦੇ ਆ ਵੀ ਤੁਸੀਂ ਚੰਗੀ ਕਿਤਾਬ ਪੜ੍ਹੋ ਤੇ ਉਹਨਾਂ ਨੂੰ ਆਪਾਂ ਚੰਗੀਆਂ ਕਿਤਾਬਾਂ ਦੇ ਨਾਲ ਜੋੜੀਏ, ਨਾ ਕਿ ਇਹ ਵੀ ਸੋਸ਼ਲ ਮੀਡੀਆ ਤੇ ਜਿਹੜੀਆਂ ਵਾਇਰਲ ਹੋ ਗਈਆਂ।
ਜੀ।
ਮੈਂ ਇਹ ਵੀ ਨਹੀਂ ਕਹਿੰਦਾ ਵੀ ਸੋਸ਼ਲ ਮੀਡੀਆ ਤੇ ਜਿਹੜੀਆਂ ਵਾਇਰਲ ਹੁੰਦੀਆਂ ਸਾਰੀਆਂ ਮਾੜੀਆਂ ਨੇ, ਪਰ ਕਈ ਕਿਤਾਬਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਕਿ ਹਾਈ ਲੈਵਲ ਦੀਆਂ ਹੁੰਦੀਆਂ, ਮਤਲਬ ਪ੍ਰੌੜ ਪਾਠਕ ਦੇ ਪੜ੍ਹਨ ਵਾਲੀਆਂ ਹੁੰਦੀਆਂ, ਤੇ ਕਈ ਕਿਤਾਬਾਂ ਇਹੋ ਜਿਹੀਆਂ ਹੁੰਦੀਆਂ ਉਹ ਪੜ੍ਹਨ ਵਾਲੀਆਂ ਹੁੰਦੀਆਂ ਹੀ ਨਹੀਂ।
ਜੀ। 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 ਕਿਵੇਂ ਦਾ ਹੰਗਾਰਾ ਵੀਰੇ, ਲੋਕਾਂ ਦਾ ਹੰਗਾਰਾ ਕਿਵੇਂ ਮਿਲਿਆ ਜੀ?
ਤੇ ਹੰਗਾਰਾ ਬਹੁਤ ਕਮਾਲ ਦਾ ਰਿਹਾ, ਬਹੁਤ ਜ਼ਿਆਦਾ ਵਧੀਆ ਹੰਗਾਰਾ ਰਿਹਾ, ਜਾਣੀ ਕਿ ਆਸ ਤੋਂ ਬਹੁਤ ਵਧੀਆ ਰਿਹਾ ਤਿੰਨੇ ਦਿਨ ਹੀ।
ਜੀ।
ਤੇ ਅਗਲੀ ਵਾਰ ਤੋਂ ਆਪਣੀ ਇਹ ਪਲੈਨਿੰਗ ਆ, ਹੰਗਾਰੇ ਨੂੰ ਦੇਖ ਕੇ ਇੱਕ ਅਸੀਂ ਕੰਟੈਕਟ ਲਿਸਟ ਵੀ ਬਣਾਈ ਆ, ਸਾਰੇ ਜਿਹੜੇ ਵੀਰ ਆਏ ਨੇ ਤਾਂ ਸਾਰਿਆਂ ਦੇ ਨਾਲ ਪਹਿਲਾਂ ਆਪਾਂ ਮੇਲੇ ਤੋਂ ਪਹਿਲਾਂ ਦਸ ਦਿਨ ਪੰਦਰਾਂ ਦਿਨ ਪਹਿਲਾਂ ਇੱਕ ਮੀਟਿੰਗ ਕਰੀਏ ਤੇ ਸਾਰੇ ਬੰਦੇ ਮਤਲਬ ਕੋਈ ਸਟੇਜ ਕੰਡਕਟ ਕਰੇ, ਲੇਖਕਾਂ ਨੂੰ ਰੂਬਰੂ ਹੋਵੇ ਤੇ ਨੁੱਕੜ ਨਾਟਕ ਹੋਵੇ, ਵੀ ਇਸ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਵੰਡ ਕੇ ਕੀਤਾ ਜਾਵੇ ਤੇ ਮੇਲਾ ਪ੍ਰਚਾਰ ਪ੍ਰਸਾਰ ਤੇ ਡਿਊਟੀ ਹੋਵੇ, ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰਵਾਉਣੀਆਂ ਜਾਂ ਇਹਨੂੰ ਸੋਸ਼ਲ ਮੀਡੀਆ ਦੇ ਥਰੂ ਵੱਧ ਤੋਂ ਵੱਧ ਲੈ ਕੇ ਜਾਣ ਦਾ, ਜਾਂ ਆਪਾਂ ਕਹਿ ਦਈਏ ਵੀ ਇਹਨੂੰ ਫਲੈਕਸ ਲਾਉਣ ਦਾ ਪਿੰਡਾਂ ਦੇ ਵਿੱਚ ਪ੍ਰਚਾਰ ਪ੍ਰਸਾਰ ਦਾ ਜਾਣੀ ਕਿ ਮਾਧਿਅਮ ਵੱਧ ਤੋਂ ਵੱਧ ਲੈ ਕੇ ਜਾਈਏ ਆਪਾਂ ਤੇ ਇਹਨੂੰ ਇਹਨੂੰ ਆਪਾਂ ਪੂਰਾ ਸਥਾਪਿਤ ਕਰ ਦਈਏ।
ਜੀ। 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 ਜੀ।
ਜਿਵੇਂ ਕਿ ਮੁਕਤਸਰ ਦੇ ਮੇਲੇ ਦੇ ਵਿੱਚ ਕੁਝ ਸਾਲਾਂ ਤੋਂ ਮੇਲਾ ਚੱਲ ਰਿਹਾ, ਤਾਂ ਇਹਨੂੰ ਆਪਾਂ ਵਧਾਈਏ, ਵੱਡਾ ਕਰੀਏ।
ਜੀ। ਇੱਕ ਨਾ ਵੀਰੇ ਹੋਰ ਸਵਾਲ ਸੀ, ਜਿਵੇਂ ਵਾਰ-ਵਾਰ ਆਪਣੀ ਸ਼ਬਦਾਵਲੀ ਦੇ ਵਿੱਚ ਨਾ ਸੋਸ਼ਲ ਮੀਡੀਆ ਆ ਰਿਹਾ, ਵੈਸੇ ਆਪਣੀ ਜ਼ਿੰਦਗੀ 'ਚ ਸੋਸ਼ਲ ਮੀਡੀਆ ਬਹੁਤ ਜ਼ਿਆਦਾ ਆ ਚੁੱਕਿਆ ਨਾ।
ਹੂੰ ਬਿਲਕੁਲ ਬਿਲਕੁਲ।
ਹੁਣ ਇਹ ਸਵਾਲ ਬਹੁਤ ਵਾਰ ਕੀਤਾ ਗਿਆ ਤੇ ਬਹੁਤ ਵਾਰ ਇਹਦਾ ਜਵਾਬ ਆਇਆ ਵੀ ਕੀ ਜਿਹੜਾ ਸੋਸ਼ਲ ਮੀਡੀਆ ਵਾ, ਜਿਹੜਾ ਮੋਬਾਈਲ ਯੁੱਗ ਆ, ਵੀ ਇਹਨੇ ਕਿਤਾਬਾਂ ਤੋਂ ਦੂਰੀ ਪਾਈ ਆ। ਵੱਖ-ਵੱਖ ਤਰ੍ਹਾਂ ਦੇ ਸਵਾਲ ਨੇ, ਵੱਖ-ਵੱਖ ਤਰ੍ਹਾਂ ਦੇ ਜਵਾਬ ਨੇ, ਹਨਾ।
ਹਾਂ ਹਾਂ ਬਿਲਕੁਲ।
ਪਰ ਜਿਵੇਂ ਦੀ ਤੁਹਾਡੀ ਗੱਲਬਾਤ ਮੈਨੂੰ ਲੱਗ ਰਹੀ ਆ ਵੀ ਕਿਤੇ ਤੁਸੀਂ ਸੋਸ਼ਲ ਮੀਡੀਆ ਤੋਂ ਨਿਰਾਸ਼ ਤਾਂ ਨਹੀਂ ਹੈਗੇ ਮੇਰਾ ਖਿਆਲ, ਹਨਾ?
ਨਹੀਂ ਨਹੀਂ ਨਹੀਂ, ਉਹਦੀ ਵਰਤੋਂ ਦਾ ਹੀ ਆ ਵੀ ਆਪਾਂ ਕਿਵੇਂ ਵਰਤਣਾਗਾ, ਕਿੰਨਾ ਸਮਾਂ ਵਰਤਣਾ।
ਵੀ ਮੈਂ ਹਾਂ, ਉਹਦੀ ਵਰਤੋਂ ਹੀ ਆ ਵੀ ਤਰੀਕਾ ਉਹਦਾ। ਤੁਸੀਂ ਕਿਵੇਂ ਸੋਚਦੇ ਹੋ ਵੀਰੇ? ਇਹਦੇ ਨਾਲ ਹੀ ਇੱਕ ਇਹਦੇ ਵਿੱਚ ਸਵਾਲ 'ਚ ਇੱਕ ਸਵਾਲ ਮੇਰਾ ਹੋਰ ਆ ਬਈ ਕੀ ਇੱਕ ਕਿਤਾਬ ਆ ਜਿਹੜੀ, ਜੇ ਉਹ ਆਪਾਂ ਫਿਜ਼ੀਕਲੀ ਆਪਣੇ ਹੱਥ 'ਚ ਕਿਤਾਬ ਹੈਗੀ ਆ, ਆਪਾਂ ਉਹਨੂੰ ਪੜ੍ਹਦੇ ਆ, ਤੇ ਦੂਸਰਾ ਉਹੀ ਕਿਤਾਬ ਪੀਡੀਐਫ ਆਪਾਂ ਨੂੰ ਮੋਬਾਈਲ 'ਚ ਮਿਲ ਜਾਂਦੀ ਆ, ਇਹਨਾਂ ਦੋਨਾਂ ਡਿਫਰੈਂਸ ਵੀ ਦੱਸਿਓ ਤੇ ਸੋਸ਼ਲ ਮੀਡੀਆ ਬਾਰੇ ਤੁਹਾਡਾ ਕੀ ਕਹਿਣਾ ਵਾ, ਉਹ ਵੀ ਵਰਤੋਂ ਬਾਰੇ ਉਹ ਵੀ ਜ਼ਰੂਰ ਦੱਸਿਓ।
ਹੂੰ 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 ਹਾਂ ਹੂੰ ਕੀ ਫਰਕ ਆ? ਵਰਤੋਂ ਬਾਰੇ ਤਾਂ ਇਹ ਹੈ ਜੀ ਵੀ ਸੋਸ਼ਲ ਮੀਡੀਆ ਜੇ ਮੇਰੇ ਕੰਟੈਕਟ ਨੇ, ਤੁਹਾਡੇ ਕੰਟੈਕਟ ਨੇ ਹਰ ਬੰਦੇ ਦੇ, ਤਾਂ ਉਹ ਸੋਸ਼ਲ ਮੀਡੀਆ ਦੇ ਥਰੂ ਬਹੁਤ ਬਣੇ ਨੇ।
ਜੀ। ਜੀ।
ਜੇ ਆਪਾਂ ਕਹੀਏ ਵੀ ਆਪਾਂ ਸੇਮ ਵਿਚਾਰ ਵਾਲਾ ਬੰਦਾ, ਕੋਈ ਬੰਦਾ ਆਰਟਿਸਟ ਆ ਤਾਂ ਉਹ ਆਰਟਿਸਟ ਮਿਲਦੇ ਨੇ ਇੱਕ ਦੂਸਰੇ ਦੇ ਨਾਲ ਵੀ ਹਾਂ ਯਾਰ ਆਪਾਂ ਕੋਈ ਗੀਤ ਕਰ ਲਈਏ, ਆਪਾਂ ਕੋਈ ਫਿਲਮ ਕਰ ਲਈਏ, ਆਪਾਂ ਕੋਈ ਆਹ ਹਨਾ, ਇੱਕ ਦੂਸਰੇ ਨਾਲ ਸਕ੍ਰਿਪਟ ਡਿਸਕਸ ਕਰਦੇ ਆ।
ਜੀ। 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 ਹਾਂਜੀ ਹਾਂਜੀ। ਜੀ।
ਇਸੇ ਤਰ੍ਹਾਂ ਕਿਤਾਬਾਂ ਨੂੰ ਪੜ੍ਹਨ ਵਾਲੇ ਬੰਦੇ ਆ, ਉਹ ਸੋਸ਼ਲ ਮੀਡੀਆ ਦੇ ਥਰੂ ਜੁੜਦੇ ਨੇ।
ਜੀ।
ਹੁਣ ਸੋਸ਼ਲ ਮੀਡੀਆ ਇੱਕ ਜਰੀਆ ਬਣਦਾ ਹੈਗਾ, ਪਰ ਸੋਸ਼ਲ ਮੀਡੀਆ ਤੇ ਬੰਦਿਆਂ ਦੇ ਵਿਚਰਨ ਦੇ ਮੁਖੌਟੇ ਤੇ ਗਰਾਊਂਡ ਤੇ ਫਰਕ ਵੀ ਹੁੰਦਾ ਗਾ, ਡਿਫਰੈਂਸ ਹੁੰਦਾ ਗਾ ਜਿਹੜਾ ਰਹਿੰਦਾ।
ਫਰਕ ਵੀ ਹੁੰਦਾ ਜੀ। ਜੀ
ਤਾਂ ਉਹ ਜਦੋਂ ਗਰਾਊਂਡ ਤੇ ਆਪਾਂ ਮਿਲਦੇ ਆ, ਗਰਾਊਂਡ ਤੇ ਮਿਲਣਾ ਬਹੁਤ ਜ਼ਰੂਰੀ ਆ। ਸੋਸ਼ਲ ਮੀਡੀਆ ਇੱਕ ਜਰੀਆ ਗਾ ਵੀ ਆਪਾਂ ਸੋਸ਼ਲ ਮੀਡੀਆ ਤੇ ਬੈਠੇ ਹੀ ਉੱਥੇ ਹੀ ਪ੍ਰਵਚਨ ਕਰੀ ਜਾਈਏ, ਹਨਾ, ਗੱਲਾਂ ਕਰੀ ਜਾਈਏ।
ਜੀ ਜੀ
ਪ੍ਰਵਚਨ ਕਰਨੇ ਮਾੜੀ ਗੱਲ ਨਹੀਂ ਹੈ, ਪਰ ਉਦੋਂ ਗਰਾਊਂਡ ਦੇ ਵਿੱਚ ਬੰਦਿਆਂ ਨੂੰ ਮਿਲਣਾ, ਬੰਦਿਆਂ ਦੇ ਨਾਲ ਆਈ ਕੰਟੈਕਟ ਕਰਨਾ। ਕਈ ਬੰਦੇ ਸੋਸ਼ਲ ਮੀਡੀਆ ਦੇ ਇੰਨੇ ਅਡਿਕਟ ਹੋ ਗਏ, ਉਹ ਗੱਲ ਹੀ ਨਹੀਂ ਕਰ ਸਕਦੇ, ਯਾਨੀ ਕਿ ਉਹ ਫੋਨ ਤੇ ਮੈਂ ਟਾਈਪ ਕਰ ਸਕਦੇ ਆ ਤੁਹਾਨੂੰ, ਹਨਾ।
ਹਾਂ ਬਿਲਕੁਲ। ਹਾਂ
ਤਾਂ ਉਹ ਪਰਸਨੈਲਿਟੀ ਡਿਵੈਲਪਮੈਂਟ ਹੁੰਦੀ ਆ ਬੰਦੇ ਦੀ, ਆਪਣੀ ਆਲੋਚਨਾ ਹੁੰਦੀ ਆ ਕਈ ਚੀਜ਼ਾਂ ਦੀ।
ਜੀ।
ਤਾਂ ਲੋਕਾਂ ਦੇ ਨਾਲ ਮਿਲਣਾ ਜੁਲਣਾ ਕਹਿ ਦਈਏ ਅੱਜ ਕੱਲ੍ਹ ਸੁਸਾਇਟੀ 'ਚ ਇਹ ਵੀ ਇੱਕ ਇਨਕਲਾਬ ਹੀ ਆ, ਲੋਕ ਆਈਸੋਲੇਟ ਹੋਏ ਪਏ ਆ, ਇੱਕ ਦੂਸਰੇ ਤੋਂ ਦੂਰ ਹੋ ਰਹੇ ਆ।
ਹਾਂ, ਹੋਏ ਵੇ ਹੋਏ ਵੇ।
ਮੱਧ ਵਰਗ ਆ ਜਿਹੜਾ ਆਪਦੇ ਲੈਪਟਾਪਾਂ ਤੇ ਬੈਠਾ ਫਿਲਮਾਂ ਹੀ ਦੇਖੀ ਜਾ ਰਿਹਾ, ਹੋਰ ਹੋ ਰਿਹਾ।
ਜੀ ਜੀ
ਤਾਂ ਉਹ ਜਿਹੜੀ ਗੱਲ ਆ ਵੀ ਸੋਸ਼ਲ ਮੀਡੀਆ ਦੀ ਵਰਤੋਂ ਆ, ਵਰਤੋਂ ਅਸੀਂ ਕਿਸ ਪੱਖ ਲਈ ਕਰ ਰਹੇ ਹਾਂ।
ਜੀ
ਜਿਵੇਂ ਖੁਸ਼ਵੰਤ ਬਰਗਾੜੀ ਜੀ ਹੁਣੀ ਆ, ਉਹਨਾਂ ਨੇ ਜਾਣੀ ਕਿ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਉਹ ਹਜ਼ਾਰ ਸੈੱਟ ਭੇਜਦੇ ਆ ਕਿਤਾਬ ਦਾ ਦੋ ਮਹੀਨਿਆਂ ਬਾਅਦ, ਤਾਂ ਉਹ ਸੋਸ਼ਲ ਮੀਡੀਆ ਦੇ ਥਰੂ ਹੀ ਭੇਜਦੇ ਨੇ।
ਜੀ ਜੀ ਜੀ
ਤੇ ਇਸ ਲਈ ਸੋਸ਼ਲ ਮੀਡੀਆ ਨੂੰ ਆਪਾਂ ਇਸ ਤਰ੍ਹਾਂ ਵਰਤਣਾ ਚਾਹੀਦਾ। ਦੂਸਰਾ ਤੁਹਾਡਾ ਸਵਾਲ ਸੀਗਾ ਵੀ ਕਿਤਾਬ ਤੇ ਇਹਦੇ 'ਚ ਇਹ ਆ ਵੀ ਮੋਬਾਈਲ ਆਪਾਂ ਪਾਸੇ ਰੱਖ ਕੇ ਸਾਇਲੈਂਟ ਤੇ ਲਾ ਕੇ ਕਿਤਾਬ ਪੜ੍ਹ ਰਹੇ ਹਾਂ, ਸਾਨੂੰ ਕੋਈ ਟੈਨਸ਼ਨ ਨਹੀਂ ਹੈ, ਹਨਾ।
ਜੀ।
ਮੋਬਾਈਲ ਪਿਆ ਤਾਂ ਜਦੋਂ ਆਪਾਂ ਮਤਲਬ ਉਹੀ ਦੇਖ ਲੈਂਦੇ ਹਾਂ ਵੀ ਯਾਰ ਆਇਆ ਕੋਈ ਮੈਸੇਜ ਜਾਂ ਨਹੀਂ ਆਇਆ, ਤਾਂ ਫਿਰ ਇਹਨੂੰ ਫਿਰ ਵੀ ਉੱਤੋਂ ਪਤਾ ਲੱਗ ਜਾਂਦਾ, ਫਿਰ ਵੀ ਲੌਕ ਜਿਹਾ ਖੋਲ ਕੇ ਨਾ ਐਂ ਜੇ ਕਰਕੇ ਊਂ ਜੇ ਹਨਾ ਹੋਰ ਕਰਕੇ ਫੇਰ ਐਂ ਰੱਖ ਦੇਣਾ, ਹਨਾ। ਥੋੜੇ ਸਮੇਂ ਬਾਅਦ ਫੇਰ ਅੱਚ ਵੀ ਜੀ ਲੱਗਣੀ ਆ, ਫੇਰ ਐਂ ਜੇ ਦੇਖਣਾ ਵੀ ਆਇਆ ਨਹੀਂ ਕੁਛ, ਹਨਾ, ਟਾਈਮ ਜਿਹਾ ਦੇਖਣ ਦੇ ਬਹਾਨੇ, ਟਾਈਮ ਲਈ ਘੜੀ ਵੀ ਬੰਨੀ ਹੁੰਦੀ ਆ ਬੰਦਿਆਂ ਦੇ ਅੱਜ ਕੱਲ੍ਹ ਹੋਰ ਐਪਲ ਵਾਲੀ, ਹਨਾ।
ਹਾਂ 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 ਬਿਲਕੁਲ ਬਿਲਕੁਲ ਬਿਲਕੁਲ।
ਤੇ ਉਸ ਲਈ ਇੱਕ ਐਡਿਕਸ਼ਨ ਦੀ ਆਦਤ ਜੀ ਪੈ ਗਈ। ਜਦੋਂ ਉਹਨੂੰ ਤੁਸੀਂ ਪਾਸੇ ਰੱਖ ਕੇ ਕਿਤਾਬ ਪੜ੍ਹੋਗੇ ਤਾਂ ਤੁਹਾਨੂੰ ਵੱਖਰਾ ਆਨੰਦ ਆਊਗਾ।
ਹੂੰ ਜੀ।
ਜਿਵੇਂ ਕਿ ਸਾਡੇ ਕਵੀ ਨੇ ਗੁਰਪ੍ਰੀਤ, ਜਾਣੀ ਕਿ ਉਹ ਕਹਿੰਦੇ ਵੀ ਸਾਰਿਆਂ ਨਾਲੋਂ ਸੁੰਦਰ ਆਵਾਜ਼ ਆ, ਚੰਗੀ ਆਵਾਜ਼ ਆ, ਸੋਹਣੀ ਆਵਾਜ਼ ਆ, ਕਿਤਾਬਾਂ ਦੇ ਪੰਨੇ ਪਲਟਣ ਦੀ ਆਵਾਜ਼, ਇਹਦੇ 'ਚ ਵੀ ਬੰਦਿਆਂ ਨੂੰ ਆਨੰਦ ਆਉਂਦਾ ਗਾ, ਹਨਾ, ਪੰਨੇ ਪਲਟਦੇ ਆ।
ਕਿਆ ਬਾਤ। ਜੀ
ਤਾਂ ਉਹਦਾ ਇੱਕ ਧਿਆਨ ਆ ਜਿਹੜਾ ਪੂਰਾ ਇਕਾਗਰ ਹੋ ਜਾਂਦਾ, ਆਪਾਂ ਕਹੀਏ ਵੀ ਸਾਰੇ ਦਾ ਸਾਰਾ ਜਿਹੜੀ ਉਹਦੀ ਐਨਰਜੀ ਆ ਉੱਥੇ ਫੋਕਸ ਹੋ ਜਾਂਦੀ ਹੈ।
ਜੀ
ਜਿਵੇਂ ਫਿਲਮ ਕਲਾ ਗਈ ਆ, ਉਹਦਾ ਅਲੱਗ ਉਹ ਅਟਰੈਕਟ ਕਰਦੀ ਆ, ਹਨਾ, ਇੱਕਦਮ, ਤੇ ਉਹਦਾ ਓਨਾ ਪ੍ਰਭਾਵ ਆ।
ਜੀ ਜੀ
ਜਿਹੜੀ ਕਿਤਾਬ ਆ ਉਹਦਾ ਚਿਰ ਸਥਾਈ ਪ੍ਰਭਾਵ ਰਹਿੰਦਾ ਬੰਦੇ ਦੇ ਉੱਪਰ, ਹੌਲੀ ਹੌਲੀ ਪੜ੍ਹਦਾ, ਜਿਹੜੀਆਂ ਗੱਲਾਂ ਦੀ ਸਮਝ ਨਹੀਂ ਆਉਂਦੀ ਉਹ ਰੁਕ ਜਾਂਦਾ।
ਜੀ ਜੀ।
ਤੇ ਇਸ ਲਈ ਕਿਤਾਬ ਦਾ ਤੇ ਉਹਦਾ ਫਰਕ ਤਾਂ ਹੈਗਾ। ਬਾਕੀ ਪੀ ਡੀ ਐਫ ਜਿਹੜੀਆਂ ਤੁਸੀਂ ਕਿਹਾ ਸੀਗਾ, ਪੀ ਡੀ ਐਫ ਵਾਇਰਲ ਹੁੰਦੀਆਂ, ਪੜ੍ਹੀਆਂ ਨਹੀਂ ਜਾਂਦੀਆਂ, ਇੱਕ ਦੂਜੇ ਨੂੰ ਭੇਜ ਦਿੰਦੇ ਆ ਵੀ ਆਹ ਭੇਜਦੀਆਂ, ਜਿੰਨੀਆਂ ਕਿਸੇ ਕੋਲੇ ਹੋਣਗੀਆਂ ਪੀ ਡੀ ਐਫ ਤੁਸੀਂ ਪੁੱਛਿਓ ਵੀ ਕਿੰਨੀਆਂ ਪੜ੍ਹੀਆਂ ਤੇ ਕਿੰਨੀਆਂ ਪੂਰੀਆਂ ਪੜ੍ਹੀਆਂ।
ਹੂੰ ਹਾਂ ਹਾਂ ਹਾਂ
ਇਸ ਲਈ ਉਹ ਫਰਕ ਰਹਿੰਦਾ। ਤੇ ਕਿਤਾਬ ਆ ਜਿਹੜੀ ਉਹ ਤੁਹਾਡੇ ਸੈਲਫ ਤੇ ਪਈ ਆ, ਘਰੇ ਪਈ ਆ, ਕੋਈ ਹੋਰ।
ਉਹਨੂੰ ਛੋਹਣਾ ਵੀ ਇੱਕ ਉਹ ਆ ਹਨਾ ਕਿਤਾਬ ਨੂੰ, ਹਾਂ ਉਹਦਾ ਇੱਕ ਫੀਲ ਹੈ।
ਬਿਲਕੁਲ ਜੀ, ਜਦੋਂ ਆਪਾਂ ਹੱਥ ਦੇ ਵਿੱਚ ਕਿਤਾਬ ਲੈਂਦੇ ਆ। ਬਾਕੀ ਬੱਚਿਆਂ ਲਈ ਇਹ ਆ ਬਈ ਬੱਚਿਆਂ ਨੂੰ ਤੁਸੀਂ ਖਿਡੌਣੇ ਲੈ ਕੇ ਦਿਓ, ਮੇਲੇ ਦੇ ਵਿੱਚ ਆਏ ਹੋ ਖਿਡੌਣੇ ਲੈ ਕੇ ਦਿਓ ਤੁਸੀਂ, ਉਹਨਾਂ ਨੂੰ ਫੋਨਾਂ ਤੋਂ ਦੂਰ ਕਰ ਲਓ।
ਹੂੰ ਹੂੰ ਜੀ ਜੀ
ਖਿਡੌਣੇ ਦੀ ਵੀ ਚੋਣ ਦੇਖ ਕੇ ਕਰੋ ਵੀ ਕਿਹੋ ਜਿਹਾ ਖਿਡੌਣਾ ਲੈ ਕੇ ਦੇਣਾ ਇਹਨਾਂ ਨੂੰ ਆਪਾਂ, ਹਨਾ।
ਜੀ ਜੀ ਜੀ
ਜਿਹੜਾ ਮਤਲਬ ਬੱਚਾ ਉਹਦੇ ਨਾਲ ਕ੍ਰੀਏਟਿਵ ਹੋਵੇ, ਬਣਾਵੇ ਉਹ ਕੁਛ ਨਾ ਕੁਛ, ਹਨਾ।
ਕ੍ਰੀਏਟਿਵ ਹੋ। ਹਾਂ ਜੀ,
ਬੱਚਿਆਂ ਨੂੰ ਮਿੱਟੀ ਦੇ ਖਿਡੌਣੇ ਬਣਾਉਣਾ ਸਿਖਾਉਣਾ, ਉਹਨਾਂ ਦੇ ਰੰਗ ਕਰਨਾ ਸਿਖਾਉਣਾ, ਪੇਂਟਿੰਗ ਸਿਖਾਉਣਾ, ਇਸ ਪਾਸੇ ਬੱਚਿਆਂ ਨੂੰ ਤੋਰਨਾ ਚਾਹੀਦਾ।
ਬਿਲਕੁਲ
ਪੈਸੇ ਲਾਓ ਤੁਸੀਂ ਉਸ ਪਾਸੇ, ਦੋ ਹਜ਼ਾਰ ਲੱਗ ਜੇ, ਹਨਾ, ਤੁਸੀਂ ਉਹਨੂੰ ਫੋਨ ਫੜਾਉਂਦੇ ਹੋ ਵੀਹ ਹਜ਼ਾਰ ਦਾ, ਪੱਚੀ ਦਾ, ਤਾਂ ਉਹ ਜਾਣੀ ਕਿ ਠੀਕ ਗੱਲ ਨਹੀਂ ਹੈਗੀ ਗੀ।
ਜੀ ਜੀ।
ਤੇ ਇਹ ਮੋਬਾਈਲ ਤੋਂ ਬੱਚਿਆਂ ਨੂੰ ਬਚਾ ਕੇ ਤੇ ਉਹਨਾਂ ਨੂੰ ਚੰਗੀਆਂ ਕਿਤਾਬਾਂ ਦੇ ਨਾਲ ਦੇ ਦਿਓ, ਪਾੜ ਦੇਣਗੇ, ਕੁਛ ਕਰ ਦੇਣ, ਕਿੰਨੇ ਕੁ ਦੀਆਂ ਪਾੜ ਦੇਣਗੇ ਉਹ, ਹੌਲੀ ਹੌਲੀ ਉਹਨੂੰ ਸਾਂਭਣ ਲੱਗਣਗੇ।
ਹੂੰ ਹੂੰ
ਬਾਕੀ ਤੁਸੀਂ ਆਪ ਬੈਠ ਕੇ ਪੜ੍ਹੋਗੇ ਤਾਂ ਬੱਚੇ ਵੀ ਪੜ੍ਹਨ ਲੱਗਣਗੇ।
ਜੀ
ਤੇ ਇਸ ਲਈ ਇਹੀ ਆ ਵੀ ਆਪਾਂ ਨੂੰ ਇਸ ਪਾਸੇ ਤੁਰਨ ਦੇ ਲਈ ਕੁਛ ਚੀਜ਼ਾਂ ਜਿੱਦ ਨਾਲ ਮਤਲਬ ਲਿਜਾਣੀਆਂ ਪੈਣੀਆਂ ਨੇ।
ਜੀ।
ਜਿਵੇਂ ਹੁਣ ਸਾਡੇ ਬੱਚੀ ਆ ਛੋਟੀ ਨੌ ਸਾਲ ਦੀ ਤੇ ਦਸ ਸਾਲ ਦੀ ਹੋ ਗਈ, ਤਾਂ ਉਹਨੇ ਇਹ ਘੁਮੱਕੜਨਾਮਾ ਮੈਗਜ਼ੀਨ ਦੇ ਵਿੱਚ ਇੱਕ ਮਤਲਬ ਲਿਖਿਆ ਵੀ ਆ, ਕਰੇਰੀ ਲੇਖ ਦਾ ਪਹਿਲਾ ਸਫ਼ਰਨਾਮਾ।
ਅੱਛਾ ਜੀ, ਕਿਆ ਬਾਤ ਜੀ।
ਤੇ ਉਹ ਫਿਰ ਇਹ ਆ ਵੀ ਉਹ ਪੜ੍ਹਦੀ ਆ, ਉਹਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਤੂੰ ਆਹ ਪੜ੍ਹ ਲਾ, ਜ਼ਰੂਰੀ ਪੜ੍ਹ ਲਾ। ਹੁਣ ਉਹ ਘਰੇ ਪਈਆਂ ਹੁੰਦੀਆਂ, ਉਹ ਕਹਿੰਦੀ ਵੀ ਬੱਚਿਆਂ ਵਾਲੀ ਲਿਆ ਕੇ ਦਿਓ, ਮੁੱਕ ਗਈਆਂ, ਮੈਂ ਤਾਂ ਸਾਰੀਆਂ ਪੜ੍ਹਤੀਆਂ, ਹੋਰ ਲਿਆ ਕੇ ਦਿਓ।
ਹੂੰ ਹੂੰ
ਤੇ ਉਹ ਤਾਂ ਹੀ ਆ, ਉਹ ਵੇਖਦੀ ਆ ਜਦੋਂ ਤੇ ਪੜ੍ਹਦੀ ਆ ਤੇ ਲਿਖਣ ਦਾ ਵੀ ਉਹਨੂੰ ਬਣਦਾ।
ਜੀ
ਤੇ ਇਸ ਲਈ ਸਾਰੇ ਹੀ ਇਲਾਕਾ ਵਾਸੀਆਂ ਦਾ, ਪੰਜਾਬ ਵਾਸੀਆਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਮੇਲੇ ਦਾ ਪ੍ਰਚਾਰ ਪ੍ਰਸਾਰ ਕੀਤਾ, ਹਾਜ਼ਰੀ ਲਵਾਈ, ਦੂਰੋਂ ਦੂਰੋਂ ਆਏ।
ਜੀ ਜੀ ਜੀ
ਤਾਂ ਅਗਲੀ ਵਾਰ ਤੁਹਾਡੀਆਂ ਵੀ ਸਲਾਹਾਂ ਲਵਾਂਗੇ ਸਾਰਿਆਂ ਦੀਆਂ ਵੀ ਇਹਨੂੰ ਆਪਾਂ ਹੋਰ ਕਿਵੇਂ ਵਧੀਆ ਬਣਾ ਸਕਦੇ ਹਾਂ।
ਜੀ ਜੀ
ਤੇ ਇਹੀ ਆ, ਮੈਨੂੰ ਲੱਗਦਾ ਸਾਰਾ ਉੱਤਰ ਆ ਗਿਆ ਤੁਹਾਡਾ।
ਬਿਲਕੁਲ ਜੀ, ਬਹੁਤ ਸ਼ੁਕਰੀਆ ਤੁਸੀਂ ਆਪਣੇ ਸਮੇਂ 'ਚੋਂ ਸਮਾਂ ਕੱਢਿਆ ਵੀਰੇ।
ਹਾਂਜੀ, ਧੰਨਵਾਦ ਵੀਰੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੇ ਦੋਸਤੋ, ਤੁਸੀਂ ਜਿਨ੍ਹਾਂ ਨੇ ਹੁਣ ਤੱਕ ਦੀ ਇਹ ਪੂਰੀ ਵੀਡੀਓ ਦੇਖੀ ਆ, ਪੂਰੀ ਗੱਲਬਾਤ ਦੇ ਵਿੱਚੋਂ ਮੈਂ ਸਿਰਫ ਦੋ ਤਿੰਨ ਲਾਈਨਾਂ ਦੇ ਵਿੱਚ ਇਹੀ ਕਹਿਣਾ ਚਾਹੂੰਗਾ ਵੀ ਜੇ ਤਖਤੂਪੁਰਾ ਸਾਹਿਬ ਦੇ ਮਾਘੀ ਮੇਲੇ ਦੇ ਵਿੱਚੋਂ ਕੋਈ ਖਾਸ ਖਿੱਚ ਦਾ ਕੇਂਦਰ, ਕੋਈ ਅਟਰੈਕਸ਼ਨ ਪੁਆਇੰਟ ਹੈਗਾ, ਤਾਂ ਉਹ ਇਹ ਸਟਾਲ ਆ, ਉਹ ਇਹ ਕਿਤਾਬਾਂ ਵਾਲੇ ਟੇਬਲ ਨੇ, ਜਿੱਥੇ ਆ ਕੇ ਬਿਲਕੁਲ ਅਸੀਂ ਭੁੱਲ ਜਾਂਦੇ ਹਾਂ ਵੀ ਅਸੀਂ ਕਿਸੇ ਰੌਲੇ ਰੱਪੇ ਵਾਲੇ ਮੇਲੇ 'ਚ ਆਏ ਹਾਂ। ਤੇ ਐਂ ਲੱਗਦਾ ਬਹੁਤ ਸਾਰੀਆਂ ਸਾਹਿਤਕ ਕਿਤਾਬਾਂ ਪਈਆਂ ਨੇ, ਬਹੁਤ ਸਾਰੀਆਂ ਇਤਿਹਾਸਕ ਕਿਤਾਬਾਂ ਪਈਆਂ ਨੇ, ਨਾਵਲ, ਕਹਾਣੀਆਂ, ਨਾਟਕ, ਹਰ ਤਰ੍ਹਾਂ ਦੀ ਕਿਤਾਬ ਜੋ ਤੁਸੀਂ ਪੜ੍ਹਨੀ ਚਾਹੁੰਦੇ ਹੋ ਤੇ ਹਰ ਤਰ੍ਹਾਂ ਦੀ ਉਹ ਗੱਲਬਾਤ ਜੋ ਤੁਸੀਂ ਕਰਨੀ ਚਾਹੁੰਦੇ ਹੋ। ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਕਿ ਆਮ ਅਸੀਂ ਕਿਸੇ ਕਿਤਾਬ ਲੈਣ ਜਾਂਦੇ ਹਾਂ ਕਿਸੇ ਦੁਕਾਨ ਤੇ, ਦੁਕਾਨਦਾਰ ਨਾਲ ਕਹਿੰਦੇ ਹਾਂ ਕਿ ਆਹ ਕਿਤਾਬ ਦੇ ਦੇ, ਤੇ ਉਹ ਕਿਤਾਬ ਦਿੰਦਾ ਤੇ ਪੈਸੇ ਲੈਂਦਾ ਤੇ ਭੇਜ ਦਿੰਦਾ। ਪਰ ਜੇ ਤੁਸੀਂ ਵਰਿੰਦਰ ਦੀਵਾਨਾ ਜੀ ਕੋਲੇ ਆਓਗੇ, ਇਹਨਾਂ ਨਾਲ ਗੱਲਬਾਤ ਕਰੋਗੇ, ਇਹ ਤੁਹਾਨੂੰ ਸਿਰਫ ਕਿਤਾਬ ਨਹੀਂ ਦੇਣਗੇ, ਇਹ ਸਾਨੂੰ ਬਹੁਤ ਸਾਰੀਆਂ ਗੱਲਾਂ ਦੱਸਣਗੇ, ਬਹੁਤ ਸਾਰੀਆਂ ਚੀਜ਼ਾਂ ਉਹ ਦੱਸਣਗੇ, ਬਹੁਤ ਸਾਰੀਆਂ ਕਿਤਾਬਾਂ ਦਾ ਸੰਖੇਪ ਵੀ ਦੱਸਣਗੇ ਤੇ ਕੁਛ ਨਾ ਕੁਛ ਇਹੋ ਜਿਹਾ ਤੁਹਾਨੂੰ ਜ਼ਰੂਰ ਸੁਣਨ ਨੂੰ ਮਿਲੂਗਾ ਜਿਹੜਾ ਤੁਸੀਂ ਪਹਿਲੀ ਵਾਰ ਸੁਣ ਰਹੇ ਹੋਵੋਗੇ ਤੇ ਜ਼ਿੰਦਗੀ 'ਚ ਬਹੁਤ ਵਾਰ ਕੰਮ ਆਉਣ ਵਾਲਾ ਹੋਊਗਾ। ਸੋ ਇਸ ਸਾਰੇ ਉਪਰਾਲੇ ਲਈ ਮੈਂ ਇਹ ਸਾਰੀ ਟੀਮ ਨੂੰ ਬਹੁਤ, ਵੀਰ ਸੁਖਾਬ ਹੁਣੀ ਵੀ ਨੇ ਉੱਧਰ, ਮੈਂ ਸਾਰੀ ਟੀਮ ਨੂੰ ਮੁਬਾਰਕ ਦਿੰਦਾ ਜਿਨ੍ਹਾਂ ਨੇ ਇਹਦੀ ਸ਼ੁਰੂਆਤ ਕੀਤੀ। ਤੇ ਅੱਜ ਲਾਸਟ ਦਿਨ ਆ ਵੀਰੇ ਇਹਦਾ।
ਕੱਲ੍ਹ ਨੂੰ ਵੈਸੇ ਅੱਜ ਲਾਸਟ ਸੀਗਾ, ਪਰ ਬਹੁਤ ਜ਼ਿਆਦਾ ਰਸ਼ ਕਰਕੇ ਤੇ ਸਾਰੇ ਜਿਹੜੇ ਪੁਸਤਕ ਪ੍ਰੇਮੀ ਆ ਉਹਨਾਂ ਨੇ ਸਪੈਸ਼ਲੀ ਕਿਹਾ ਵੀ ਤੁਸੀਂ ਲਾਓ ਇੱਕ ਦਿਨ ਹੋਰ, ਵੀ ਉਸ ਦਿਨ ਬੀਬੀਆਂ ਤੇ ਬਾਈ ਵੀ ਹੁੰਦੇ ਨੇ, ਤੇ ਉਸ ਲਈ ਅਨਾਉਂਸਮੈਂਟਾਂ ਵਗੈਰਾ ਗੁਰਦੁਆਰਾ ਸਾਹਿਬ ਤੋਂ ਵੀ ਕੀਤੀਆਂ ਨੇ ਤੇ ਇਧਰੋਂ ਪਿੰਡ ਦੇ ਵਿੱਚ ਵੀ ਜਿਹੜੀਆਂ ਹੋਰ ਧਾਰਮਿਕ ਸੰਸਥਾਵਾਂ ਹੈਗੀਆਂ ਤੇ ਉਹਨਾਂ ਨੇ ਵੀ ਅਨਾਉਂਸਮੈਂਟਾਂ ਕੀਤੀਆਂ ਵੀ ਜ਼ਰੂਰ ਇੱਕ ਦਿਨ ਹੋਰ ਲਾਓ, ਵੀ ਬੀਬੀਆਂ ਨੂੰ, ਬੱਚੀਆਂ ਨੂੰ ਸਾਹਿਤ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ।
ਹਾਂ ਜੀ, ਜੀ। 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 ਸੋ ਦੋਸਤੋ, ਅ, ਤੁਸੀਂ ਜੋ ਜੋ ਵੀ ਕੋਈ ਅ, ਮੇਲੇ ਤੇ ਆ ਰਿਹਾ ਕੱਲ ਦੇ ਦਿਨ ਤੇ ਵੀ, ਕੱਲ ਵੀ ਜਿਵੇਂ ਸਤਾਰਾਂ ਤਰੀਕ ਆ ਕੱਲ, ਤੇ ਜੋ ਕੱਲ ਵੀ ਆ ਰਿਹਾ ਉਹ ਇੱਕ ਵਾਰ ਮੇਰੇ ਕਹਿਣ ਤੇ ਇੱਥੋਂ ਹੋ ਕੇ ਜ਼ਰੂਰ ਜਾਇਓ।
ਹੂੰ।
ਬੇਸ਼ੱਕ ਤੁਸੀਂ ਕੋਈ ਕਿਤਾਬ ਨਾ ਲਿਓ, ਪਰ ਤੁਸੀਂ ਆ ਕੇ ਜ਼ਰੂਰ ਜਾਇਓ ਇੱਥੇ। ਤੇ ਇੱਕ ਵਾਰ ਫਿਰ ਤੋਂ ਵੀਰੇ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਇਸ ਚੰਗੇ ਉਪਰਾਲੇ ਲਈ।
ਸ਼ੁਕਰੀਆ, ਧੰਨਵਾਦ ਤੁਹਾਡਾ ਬਾਈ।
ਸੋ ਦੋਸਤੋ, ਇਹ ਵੀਡੀਓ ਵੀ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਜਿਹੜੇ ਲੋਕ ਹਜੇ ਮੇਲੇ ਤੇ ਆਉਣ ਵਾਲੇ ਨੇ ਉਹਨਾਂ ਤੱਕ ਪਹੁੰਚੇ, ਤੇ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ ਜ਼ਰੂਰ ਪਹੁੰਚਿਓ, ਜ਼ਰੂਰ ਕੋਈ ਨਾ ਕੋਈ ਚੰਗੀ ਕਿਤਾਬ ਖਰੀਦ ਕੇ ਆਪਣੇ ਬੱਚੇ ਨੂੰ ਦਿਓ। ਬਹੁਤ ਸ਼ੁਕਰੀਆ ਸਾਰਿਆਂ ਦਾ, ਸ਼ੁਕਰੀਆ।